Body Builder ਵਰਿੰਦਰ ਘੁੰਮਣ ਜੋ ਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਹੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ ਜਦੋਂ ਉਹ ਆਪਣਾ ਇਲਾਜ ਕਰਵਾਉਣ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਾਂਦੇ ਨੇ। ਉੱਥੇ ਉਹਨਾਂ ਦਾ ਆਪਰੇਸ਼ਨ ਹੋਣਾ ਹੁੰਦਾ ਕਿਸੇ ਚੀਜ਼ ਨੂੰ ਲੈ ਕੇ, ਤੇ ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਵੀ ਜਿਹੜਾ ਵਾ ਇਸ ਸਮੇਂ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ, ਕਿਉਂਕਿ ਅਚਾਨਕ ਜਦੋਂ ਇਹ ਖਬਰ ਮਿਲਦੀ ਹੈ ਕਿ ਵਰਿੰਦਰ ਘੁੰਮਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਫਿਲਮੀ ਜਗਤ ਦੇ ਵਿੱਚ ਵੀ ਇੱਕ ਸੋਗ ਦੀ ਲਹਿਰ ਛਾ ਜਾਂਦੀ ਹੈ, ਕਿਉਂਕਿ ਹਲੇ ਕੱਲ੍ਹ ਸ਼ਾਮ ਨੂੰ ਹੀ ਜਿਹੜਾ ਵਾ ਉਹ ਜਸ ਰਾਜਵੀਰ ਜਵੰਦਾ ਦਾ ਸੰਸਕਾਰ ਹੋਇਆ ਵਾ, ਹਾਲੇ ਉਹਨਾਂ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਕਿ ਫਿਲਮ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਜਿਹੜੀ ਆ ਖਬਰ ਸਾਹਮਣੇ ਨਿਕਲ ਕੇ ਆ ਜਾਂਦੀ ਹੈ। ਇਸ ਖਬਰ ਨੇ ਸੱਚਮੁੱਚ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਪਿਛਲੇ ਕੁਝ ਮਹੀਨਿਆਂ ਤੋਂ ਜੇਕਰ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰ ਲਈਏ ਤਾਂ ਲਗਾਤਾਰ ਇਹੋ ਜਿਹੀਆਂ ਖਬਰਾਂ ਮਿਲ ਰਹੀਆਂ ਨੇ ਕਿ ਕਿਸੇ ਆਰਟਿਸਟ ਦੀ ਮੌਤ ਹੋ ਗਈ, ਕਿਸੇ ਸੈਲੀਬ੍ਰਿਟੀ ਦੀ ਮੌਤ ਹੋ ਗਈ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਫਿਲਮ ਇੰਡਸਟਰੀ ਦੇ ਲਈ ਇਹ ਦੋ ਹਜ਼ਾਰ ਪੱਚੀ ਜਿਵੇਂ ਜਿਵੇਂ ਆਪਣੇ ਅੰਤ ਨੂੰ ਵੱਧ ਰਿਹਾ, ਤਾਂ ਬਹੁਤ ਮੰਦਭਾਗੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਕੱਲ੍ਹ ਵਰਿੰਦਰ ਘੁੰਮਣ ਜੋ ਕਿ ਇੱਕ ਐਕਟਰ ਸੀਗੇ, ਮਾਡਲ ਸੀਗੇ, Body Builder ਸੀਗੇ, ਖਾਸ ਤੌਰ ਦੇ ਉੱਤੇ ਬਾਡੀ ਬਿਲਡਿੰਗ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਮ ਖੱਟਿਆ। ਦੱਸਿਆ ਜਾ ਰਿਹਾ ਕਿ ਡੋਲੇ ਦੇ ਵਿੱਚ ਉਹਨਾਂ ਦੇ ਪੰਪ ਆਇਆ ਸੀਗਾ ਤੇ ਉਸ ਪੰਪ ਨੂੰ ਰਿਲੇਟਡ ਲੈ ਕੇ ਉਹ ਆਪਰੇਸ਼ਨ ਕਰਵਾਉਣ ਦੇ ਲਈ ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਵਿੱਚ ਗਏ ਸੀਗੇ। ਉੱਥੇ ਉਹਨਾਂ ਨੂੰ ਆਪਰੇਸ਼ਨ ਦੌਰਾਨ ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਆ ਜਾਂਦਾ ਵਾ, ਤੇ ਇਸ ਦੇ ਵਿੱਚ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਡਾਕਟਰਾਂ ਨੇ ਕੁਝ ਅਣਗਹਿਲੀ ਕੀਤੀ, ਜਿਸ ਤੋਂ ਬਾਅਦ ਅਣਗਹਿਲੀ ਕਰਕੇ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਜਿਸ ਤੋਂ ਬਾਅਦ ਲੈ ਕੇ ਹਸਪਤਾਲ ਦੇ ਵਿੱਚ ਹੰਗਾਮਾ ਵੀ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਡਾਕਟਰਾਂ ਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ ਕਿ ਉਹਨਾਂ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ ਜਾਂ ਸਹੀ ਤਰੀਕੇ ਨਾਲ ਇਨਫੋਰਮੇਸ਼ਨ ਸਾਨੂੰ ਨਹੀਂ ਦੇ ਰਹੇ। ਪਰ ਜਦੋਂ ਇਹ ਖਬਰ ਆਉਂਦੀ ਹੈ ਤਾਂ ਸੱਚਮੁੱਚ ਦਿਲ ਨੂੰ ਝੰਜੋੜ ਦੇਣ ਵਾਲੀ ਖਬਰ ਸੀ। ਇਹ ਖਾਸ ਤੌਰ ਦੇ ਉੱਤੇ ਬਾਡੀ ਬਿਲਡਿੰਗ ਦੀ ਨਾ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਸੀ ਵਰਿੰਦਰ ਘੁੰਮਣ ਦਾ। ਅਕਸਰ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਬਾਡੀ ਬਿਲਡਿੰਗ ਨੂੰ ਲੈ ਕੇ ਕਾਫੀ ਛਾਏ ਰਹਿੰਦੇ ਸੀ। ਸਲਮਾਨ ਖਾਨ ਹੋਰੀ ਵੀ ਉਹਨਾਂ ਦੇ ਫੈਨ ਸੀਗੇ, ਸਲਮਾਨ ਖਾਨ ਦੇ ਨਾਲ ਕੰਮ ਕੀਤਾ ਹੋਇਆ, ਹੋਰ ਅੱਗੇ ਕੰਮ ਕਰਨੇ ਸੀਗੇ। ਬਾਲੀਵੁੱਡ ਦੇ ਵਿੱਚ ਉਹਨਾਂ ਨੂੰ ਆਫਰਸ ਆਉਂਦੇ ਸੀ, ਪੰਜਾਬੀ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ, ਕਈ ਗੀਤਾਂ ਦੇ ਵਿੱਚ ਉਹ ਮਾਡਲਿੰਗ ਕਰ ਚੁੱਕੇ ਨੇ ਤੇ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਕਈ ਖਿਤਾਬ ਉਹ ਆਪਣੇ ਨਾਮ ਕਰ ਚੁੱਕੇ ਨੇ। ਪਰ ਅਚਾਨਕ ਹਾਰਟ ਅਟੈਕ ਆਉਣਾ, ਉਹ ਜੋ ਅਸੀਂ ਪਹਿਲਾਂ ਵੀ ਖਬਰਾਂ ਸੁਣਦੇ ਹਾਂ ਕਿ ਸਮਟਾਈਮਸ ਕੁਛ ਅਸੀਂ ਸਪਲੀਮੈਂਟ ਇੱਦਾਂ ਦੇ ਇੱਦਾਂ ਦੇ ਲੈ ਲੈਂਦੇ ਹਾਂ, ਜਾਂ ਸਮਟਾਈਮਸ ਕਿ ਸਟੀਰੋਇਡਸ ਜੋ ਲੈ ਰਹੇ ਹਾਂ ਆਪਾਂ, ਜੋ ਅੱਜ ਕੱਲ੍ਹ ਸਮਟਾਈਮਸ ਕੀ ਹੁੰਦਾ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਦੇਖਦੇ ਹਾਂ ਕਿ ਵਿਦੇਸ਼ਾਂ ਵਿੱਚ ਬਾਡੀ ਬਿਲਡਰ ਨੇ, ਪਰ ਵਿਦੇਸ਼ਾਂ ਦੇ ਵਿੱਚ ਜੋ ਸਪਲੀਮੈਂਟਸ ਮਿਲ ਰਹੇ ਨੇ ਜਾਂ ਹੋਰ ਜਿਨ੍ਹਾਂ ਨੂੰ ਅਸੀਂ ਡੱਬੇ ਕਹਿ ਦਿੰਦੇ ਹਾਂ, ਪਾਊਡਰ ਕਹਿੰਦੇ ਨੇ, ਉਹ ਚੀਜ਼ਾਂ ਮਿਲ ਰਹੀਆਂ ਨੇ, ਉਹ ਸ਼ਾਇਦ ਓਰੀਜਨਲ ਨੇ। ਤਾਂ ਇੰਡੀਆ ਦੇ ਵਿੱਚ ਸਾਨੂੰ ਪਤਾ ਹੈ ਕਿ ਕਿਸ ਤਰੀਕੇ ਮਿਕਸ ਕੀਤਾ ਜਾਂਦਾ, ਡੁਪਲੀਕੇਟ ਚੀਜ਼ਾਂ ਆਉਂਦੀਆਂ ਨੇ, ਤਾਂ ਉਹ ਚੀਜ਼ਾਂ ਫਿਰ ਸਿਹਤ ਦੇ ਲਈ ਥੋੜ੍ਹੀਆਂ ਨੁਕਸਾਨਦਾਇਕ ਹੋ ਜਾਂਦੀਆਂ ਨੇ। ਸਮਟਾਈਮਸ ਇੱਦਾਂ ਵੀ ਹੁੰਦਾ ਕਿ ਅਸੀਂ ਜ਼ਿਆਦਾ ਸਰੀਰ ਨੂੰ ਜਿਹੜਾ ਵਾ ਐਕਸਰਸਾਈਜ਼ ਕਰ ਲੈਂਦੇ ਹਾਂ ਤਾਂ ਵੀ ਜਿਹੜਾ ਵਾ ਪ੍ਰੋਬਲਮ ਆ ਜਾਂਦੀ ਹੈ। ਇਸ ਦੇ ਵਿੱਚ ਕਾਰਡਿਕ ਅਰੈਸਟ ਜਿਹੜਾ ਵਾ ਇੱਕ ਚੀਜ਼ ਆ, ਉਹ ਇੱਕ ਹਾਰਟ ਅਟੈਕ ਦੇ ਵਰਗਾ ਸਾਨੂੰ ਲੱਗਦਾ, ਪਰ ਉਹ ਹਾਰਟ ਅਟੈਕ ਤੋਂ ਥੋੜ੍ਹਾ ਜਿਹਾ ਮਾਈਂਡ ਵੱਖਰਾ ਹੁੰਦਾ। ਹਾਰਟ ਅਟੈਕ ਦੇ ਵਿੱਚ ਕੀ ਹੈ ਕਿ ਦਿਲ ਇੱਕੋ ਦਮ ਕੰਮ ਕਰਨਾ ਜਿਹੜਾ ਉਹ ਬੰਦ ਕਰ ਦਿੰਦਾ, ਪਰ ਕਾਰਡਿਕ ਅਰੈਸਟ ਦੇ ਵਿੱਚ ਕੀ ਹੁੰਦਾ ਕਿ ਦਿਲ ਨੂੰ ਜਿਸ ਪਾਈਪ ਦੇ ਰਾਹੀਂ ਖੂਨ ਜਾਂਦਾ ਤਾਂ ਉਸ ਦੇ ਅੱਗੇ ਹੌਲੀ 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 ਕਚਰਾ ਜਿਹੜਾ ਵਾ ਉਹ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਵਾ, ਤੇ ਫਿਰ ਇੱਕ ਦਿਨ ਇੰਨਾ ਇਕੱਠਾ ਹੋ ਜਾਂਦਾ ਕਿ ਅੱਗੇ ਬਲੱਡ ਜਿਹੜਾ ਪੰਪ ਨਹੀਂ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਇਹ ਫਿਰ ਉਹ ਵਰਿੰਦਰ ਘੁੰਮਣ ਦੀ ਜਿਹੜੀ ਆ ਦੱਸਿਆ ਜਾ ਰਿਹਾ ਕਿ ਮੌਤ ਹੋਈ ਹੈ। ਕਾਰਡਿਕ ਅਰੈਸਟ ਜਿਹੜੇ ਆ ਰਾਜਵੀਰ ਜਵੰਦਾ ਨੂੰ ਵੀ ਦੋ ਆਏ ਸੀ, ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀਗਾ, ਲਿਜਾਂਦੇ ਸਮੇਂ ਹੀ ਦੋ ਆ ਚੁੱਕੇ ਸੀਗੇ। ਤਾਂ ਅੱਜ ਕੱਲ੍ਹ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਕਾਰਡਿਕ ਅਰੈਸਟ ਦੇ ਨਾਲ ਇਹ ਪ੍ਰੋਬਲਮ ਆ ਰਹੀ ਹੈ ਤੇ ਉਹਨਾਂ ਦੀਆਂ ਮੌਤਾਂ ਤੱਕ ਹੋ ਰਹੀਆਂ ਨੇ। ਇਹ ਵੀ ਇੱਕ ਵੱਡੀ ਪ੍ਰੋਬਲਮ ਬਣ ਗਈ ਹੈ, ਜਿੱਥੇ ਹਾਰਟ ਅਟੈਕ ਹੈ ਜਵਾਨੀ ਦੇ ਵਿੱਚ ਵੀ ਜਿਹੜਾ ਵਾ ਹੁਣ ਆਉਣੇ ਸ਼ੁਰੂ ਹੋ ਗਏ ਨੇ। ਚੰਗੇ ਭਲੇ ਸਿਹਤਮੰਦ ਬੰਦਿਆਂ ਨੂੰ ਜਦੋਂ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਤਾਂ ਫਿਰ ਦਿਲ ਦੇਖ ਕੇ ਜਿਹੜਾ ਜ਼ਰੂਰ ਘਬਰਾਉਂਦਾ ਕਿ ਅਸੀਂ ਖਾਣ ਪੀਣ ਦਾ ਕਿਹੋ ਜਿਹਾ ਕਰੀਏ ਤੇ ਐਕਸਰਸਾਈਜ਼ ਇਹੋ ਜਿਹੀ ਕਿਹੜੀ ਕਰੀਏ ਕਿ ਜਿਸ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਆ ਉਹ ਸੇਫ ਰਹੇ। ਪਰ ਵਰਿੰਦਰ ਘੁੰਮਣ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਹੋਰ ਵੱਡਾ ਝਟਕਾ ਦੇ ਗਿਆ।